ਇਹ ਘਾਟਾ ਜਿਹੜਾ ਨੇ, ਜਿਹੜੀਆਂ ਇਹੋ ਜਿਹੀਆਂ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ, ਬੜੀਆਂ ਖੁਸ਼ੀਆਂ ਹੁੰਦੀਆਂ ਨੇ, ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਹੈ ਇੱਦਾਂ ਦੀ ਰੂਹਾਂ ਦੀ। ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ, ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀਆਂ ਇਹੋ ਜਿਹੀਆਂ ਰੂਹਾਂ। ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ, ਇੱਕ ਖਲਾਅ ਪੈਦਾ ਹੋ ਜਾਂਦਾ, ਇੱਕ ਐਦਾਂ ਹੋ ਜਾਂਦਾ ਜਿਵੇਂ ਸੁੰਨਾ ਹੋ ਗਿਆ ਬੰਦਾ, ਵੀ ਪਤਾ ਨਹੀਂ ਕਿਆ ਚਲੇ ਗਿਆ, ਕਿਹੜੀ ਰੂਹ ਅੰਦਰੋਂ ਚਲੇ ਗਈ। ਤੇ ਪਰ ਉਹਨਾਂ ਦੀਆਂ ਨ- ਜਿਹੜੀਆਂ ਨਜ਼ਮਾਂ ਨੇ, ਉਹਨਾਂ ਦੀ ਕਵਿਤਾਵਾਂ ਨੇ, ਉਹਨਾਂ ਦੇ ਵਿੱਚ ਉਹ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ। ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ। ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ, ਬੜੇ ਸਾਲਾਂ ਤੋਂ ਲਗਾਤਾਰ ਮਿਲਣੀਆਂ ਹੁੰਦੀਆਂ ਰਹਿੰਦੀਆਂ ਸੀ, ਕਦੇ ਦੂਰਦਰਸ਼ਨ ਤੇ, ਕਦੇ ਕਿਸੇ ਫੰਕਸ਼ਨ ਤੇ। ਆਹ ਹੁਣ ਲਾਸਟ ਟਾਈਮ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉਦੋਂ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ, ਤੇ ਗਾ ਰਹੇ ਸੀਗੇ ਸਟੇਜ ਤੇ, ਵਜਾ ਰਹੇ ਸੀ, ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ, ਬਹੁਤ ਇੰਜੋਏ ਕੀਤਾ ਸੀ। ਇੱਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ। ਬਹੁਤ ਵੱਡਾ ਘਾਟਾ, ਬੜਾ ਮਨ ਉਦਾਸ ਆ, ਬਹੁਤ ਉਦਾਸ ਆ ਮਨ। ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆ, ਆਪਣੇ ਗੀਤਾਂ ਰਾਹੀਂ, ਜਿਹੜੇ ਸ- ਸੰਗੀਤਕਾਰ ਨੇ ਸੰਗੀਤ ਰਾਹੀਂ, ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ, ਸਰਸਵਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵਿਰਾਜਮਾਨ ਹੋ ਕੇ ਅੱਛੇ ਹਰਫ ਲਿਖਾਏ ਨੇ, ਇਹ ਰੂਹਾਨੀ ਰੂਹਾਂ ਜਿਹੜੀਆਂ ਨੇ, ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿ- ਜਿਉਂਦੇ ਰਹਿਣਗੇ। ਆਪਣੇ ਗੀਤਾਂ ਰਾਹੀਂ, ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ। ਜਦੋਂ ਜਦੋਂ ਤੁਸੀਂ ਉਹਨਾਂ ਦੀ ਕਿਤਾਬਾਂ ਦੇ ਵਿੱਚੋਂ ਉਹਨਾਂ ਦੀ ਕਵਿਤਾਵਾਂ ਛੇੜੋਗੇ, ਪੜ੍ਹੋਗੇ, ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ। ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ।